ਆ ਜੋ ਤੁਸੀਂ ਸੂਆ ਦੇਖ ਰਹੇ ਹੋ, ਇਹ ਕੰਗਣਵਾਲ ਤੋਂ ਸੁਲਤਾਨਪੁਰ ਬਧਰਾਵਾਂ ਨਵਾਂ ਬਣਿਆ, ਹਜੇ ਕੰਪਲੀਟ ਹੋਇਆ ਨਹੀਂ ਹੈ ਤੇ ਇਹਦਾ ਕੰਮ ਚੱਲਦਾ। ਜੋ ਰਾਏਕੋਟ ਮਲੇਰਕੋਟਲਾ ਰੋਡ ਹੈ, ਉਹਦੇ ਉੱਤੇ ਪੁਲ ਬਣਨ ਦਾ ਕੰਮ ਸ਼ੁਰੂ ਆ, ਜੋ ਕਿ ਬਣ ਰਿਹਾ, ਪਰੰਤੂ ਸੂਆ ਅਜੇ ਅਧੂਰਾ ਤੇ ਅਧੂਰਾ ਹੋਣ ਦੇ ਬਾਵਜੂਦ ਅਧੂਰਾ ਹੋਣ ਦੇ ਬਾਵਜੂਦ ਉਹ ਦੇਖੋ, ਇਹ 'ਚ ਪਾਣੀ ਵੀ ਛੱਡਤਾ। ਉਹ ਸਾਹਮਣੇ ਬੰਨ੍ਹ ਲਾ ਕੇ ਪੁਲ ਬਣਾਇਆ ਜਾ ਰਿਹਾ, ਜਿੱਥੋਂ ਗੱਡੀ ਲੰਘ ਰਹੀ ਆ। ਪਰੰਤੂ ਹੁਣ ਬਦਕਿਸਮਤੀ ਦੀ ਗੱਲ ਇਹ ਆ ਵੀ ਸੂਆ ਹੇਠੋਂ ਪੁਲ ਦੇ ਜੋ ਜੋ ਪਿੰਡ ਦੇ ਰਸਤੇ 'ਤੇ ਪੁਲ ਬਣਿਆ, ਉਹਦੇ ਹੇਠੋਂ ਦੀ ਲੀਕ ਹੋ ਕੇ ਦੇਖੋ ਪਾਣੀ ਦਾ ਵਹਾਅ ਕਿੰਨਾ। ਇੱਕ ਦਿਨ ਪਹਿਲਾਂ ਓਵਰਫਲੋ ਹੋ ਗਿਆ ਸੀਗਾ, ਉਦੋਂ ਵੀ ਇੱਥੋਂ ਹੀ ਰਾਹ ਬਣਾ ਲਿਆ ਸੀ ਪਾਣੀ ਨੇ। ਕਿਸਾਨਾਂ ਦੀ ਜੀਰੀ ਦੇ ਵਿੱਚ ਪਾਣੀ ਜਾ ਰਿਹਾ, ਮਿੱਟੀ ਖਰ ਕੇ ਜਾ ਰਹੀ ਹੈ ਵਿੱਚ। ਆਹ ਦੇਖੋ, ਇਹ ਖੇਤ ਆ ਜੋ ਹਾਕਮ ਸਿੰਘ ਸਾਬਕਾ ਸਰਪੰਚ ਸੁਲਤਾਨਪੁਰ ਬਧਰਾਵਾਂ ਦਾ, ਉਦੋਂ ਅਗਲੇ ਖੇਤਾਂ 'ਚ ਨੂੰ ਵੀ ਜਾ ਰਿਹਾ। ਪਰੰਤੂ ਇਹ ਪ੍ਰਸ਼ਾਸਨ ਨੂੰ, ਨਹਿਰੀ ਵਿਭਾਗ ਨੂੰ ਤੁਰੰਤ ਇਹਦੇ ਵੱਲ ਧਿਆਨ ਦੇਣ ਦੀ ਲੋੜ ਆ, ਇਸ ਕਰਕੇ ਵੀ ਸੂਆ ਤਾਂ ਥਾਂ ਥਾਂ ਤੋਂ ਟੁੱਟ ਜਾਵੇਗਾ ਇਸ ਤਰ੍ਹਾਂ। ਜਦੋਂ ਸੂਆ ਚਾਲੂ ਹੀ ਨਹੀਂ ਕੀਤਾ ਮੂਹਰੇ ਅੱਗੇ, ਤਾਂ ਉਹਨੂੰ 'ਚ ਪਾਣੀ ਕਿਉਂ ਛੱਡਿਆ ਗਿਆ? ਇਸ ਗੱਲ ਵੱਲ ਅਧਿਕਾਰੀਆਂ ਦਾ ਕੋਈ ਧਿਆਨ ਨਹੀਂ। ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਉਸ ਤੋਂ ਵੱਧ ਸਰਕਾਰ ਦਾ ਨੁਕਸਾਨ ਹੋ ਰਿਹਾ, ਕਿਉਂਕਿ ਇਹ ਸੂਆ ਇੱਥੋਂ ਟੁੱਟ ਜਾਣਾ। ਜਦੋਂ ਟੁੱਟ ਗਿਆ ਤੇ ਖਰ ਜਾਣਾ ਸਾਰਾ ਅੱਗੇ ਦੀ ਅੱਗੇ। ਆ ਦੇਖੋ ਕਿੰਨਾ ਪਾਣੀ ਜਾ ਰਿਹਾ। ਕੀ ਨਾਮ ਤੁਹਾਡਾ?
ਹਾਕਮ ਸਿੰਘ ਸਾਬਕਾ ਸਰਪੰਚ।
ਇਹ ਕੀ ਕੀ ਮਤਲਬ ਸੂਏ ਵਾਲਿਆਂ ਨਾਲ ਤੁਸੀਂ ਗੱਲ ਕਰੀ ਹੈ ਵਿਭਾਗ ਨਾਲ?
ਮੈਂ ਸਰ ਇਹਨਾਂ ਨਾਲ ਚੌਥੀ ਵੀ ਗੱਲ ਕਰੀ ਸੀਗੀ। ਇਹ ਸ਼ਾਮ ਨੂੰ ਇਹਨਾਂ ਨੇ ਛੱਡਤਾ ਸੂਆ, ਪੂਰਾ ਫੁੱਲ ਕਰਤਾ, ਓਵਰਫਲੋ ਹੋ ਕੇ ਤਿੰਨ ਜਗ੍ਹਾ ਤੋਂ ਟੁੱਟਿਆ। ਇਹਨਾਂ ਦੇ ਐਸਡੀਓ ਨੂੰ, ਜੇਈ ਨੂੰ, ਉਹਨਾਂ ਨੇ ਕਾਨਫਰੰਸ ਕਾਲ ਤੇ ਲਿਆ ਮੈਨੂੰ ਤੇ ਸਾਰਾ ਕੁਝ ਦੱਸਿਆ। ਉਹ ਕਹਿੰਦੇ ਅਸੀਂ ਬੰਦ ਕਰਾਉਣੇ ਆ। ਬੰਦ ਕਰਾਉਣ ਦੇ ਬਾਵਜੂਦ ਦੁਬਾਰਾ ਫੇਰ ਅੱਜ ਛੱਡਿਆ ਗਿਆ। ਸਵੇਰ ਦਾ ਚਾਰ ਵਜੇ ਦਾ ਚੱਲਦਾ। ਪਹਿਲਾਂ ਮੇਰੀ ਜੀਰੀ ਭਰ ਗਈ, ਦੁਬਾਰਾ ਫੇਰ ਮੇਰਾ ਝੋਨਾ ਭਰ ਗਿਆ ਇੰਨਾ। ਇਹ ਪਾਣੀ ਦੇ ਝੋਨਾ ਓਵਰਫਲੋ ਉੱਪਰ ਦੀ ਫਿਰ ਰਿਹਾ।
ਜੇ ਉਹਨੇ ਬੰਦ ਨਾ ਕਰਿਆ ਫਿਰ?
ਫਿਰ ਇਹ ਨੁਕਸਾਨ ਮਾਰੀ ਜਾਣਾ ਮੇਰਾ ਦੋ ਏਕੜ।
ਇਹ ਪਾਣੀ ਅੱਗੇ ਕਿੱਧਰ ਨੂੰ ਜਾਏਗਾ?
ਅੱਗੇ ਕਿਤੇ ਨਹੀਂ ਜਾਣਾ, ਅੱਗੇ ਖੇਤਾਂ 'ਚ ਬੰਨ ਕੋਈ ਹੈ ਨਹੀਂ, ਨਿਕਾਸ ਨਹੀਂ ਹੈਗਾ, ਹਾਂ ਖੇਤਾਂ 'ਚ ਹੀ ਰਹਿਣਾ ਇਹ। ਅੱਗੇ ਕਿਤੇ ਸੂਆ ਇਹ ਕੋਈ ਸੜਕ ਦੇ ਜਗ੍ਹਾ ਕੋਈ ਜਗ੍ਹਾ ਨਹੀਂ ਇਹਨੂੰ ਨਿਕਲਣ ਦੀ ਹੈਗੀ।
ਜੇ ਹੁਣ ਤੁਸੀਂ ਜਦੋਂ ਐਡੀਓ ਸਾਹਿਬ ਨਾਲ ਗੱਲ ਕਰੀਏ ਤੇ ਉਹ ਕੀ ਕਹਿੰਦੇ ਫਿਰ?
ਇਹ ਹੁਣ ਫੋਨ ਨਹੀਂ ਚੱਕਿਆ ਅੱਜ ਉਹਨਾਂ ਨੇ ਸਵੇਰ ਦਾ ਮੇਰਾ।
ਅੱਛਾ ਜੀ।
ਹਾਂ, ਸਵੇਰ ਦਾ ਤਿੰਨ ਵਾਰ ਫੋਨ ਲਾ ਲਿਆ, ਅੱਜ ਫੋਨ ਨਹੀਂ ਚੱਕ ਰਹੇ ਉਹ।
ਹਾਂ, ਤੁਸੀਂ ਇਹ ਬੰਨ੍ਹ ਨੂੰ ਜੇ ਪੂਰ ਦਿੰਦੇ ਹੋ ਮੰਨ ਲਓ ਕਿਸੇ ਤਰੀਕੇ, ਫਿਰ ਇਹਦਾ ਕੀ ਹੱਲ ਹੋਊਗਾ?
ਹਾਲੇ ਤਾਂ ਕੁਛ ਨਹੀਂ ਹੋਣਾ ਇਹਦਾ, ਜੇ ਭਵੇ ਇਹਦੇ ਬਜਰੀ ਪੈਂਦੀ ਹੈ, ਮੇਰੇ ਮਿੱਟੀ ਨਾਲ ਨਹੀਂ ਖੜਦਾ। ਉਹ ਆਏ ਕੱਲ੍ਹ ਆਪਣੇ ਇਹਦੇ ਮਹਿਕਮੇ ਵਾਲੇ, ਉਹਨੇ ਲੇਬਰ ਭੇਜੀ, ਥੋੜ੍ਹੀ ਥੋੜ੍ਹੀ ਮਿੱਟੀ ਲਾ ਕੇ ਚਲੇ ਗਏ ਨੇ।
ਅੱਛਾ, ਇਹਦਾ ਮਤਲਬ ਤਾਂ ਜਿਹੜਾ ਪੁਲ ਦਾ ਥੱਲਾ ਹੈਗਾ ਉਹ ਉਹ ਖਰ ਗਿਆ ਨਾ?
ਹਾਂ, ਇਹਨੂੰ ਹਾਂ, ਖਰ ਗਿਆ, ਪੁਲ ਦਾ ਥੱਲਾ ਕਰ ਗਿਆ।
ਇਹਦੇ ਵੱਲ
ਫੋਨ ਆ ਗਿਆ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਸਰ। ਸਰ ਫੇਰ ਸਰ ਸੂਆ ਅੱਜ ਉਹ ਉਹ ਛੱਡਤਾ ਇਹਨਾਂ ਨੇ, ਪਾਣੀ ਫੇਰ ਬਹਿ ਗਿਆ ਉੱਥੇ ਹੀ, ਮੇਰੇ ਤਾਂ ਫੇਰ ਜੀਰੀ 'ਚ ਪਾਣੀ ਫੇਰ ਭਰ ਗਿਆ ਅੱਜ। ਹਾਂਜੀ, ਉਹ ਪੁਲ ਦੇ ਨਾਲੋਂ ਫੇਰ ਲੀਕ ਹੈ ਇਹ। ਹਾਂਜੀ, ਕੱਲ੍ਹ ਬੰਦੇ ਆਏ, ਉਹਨਾਂ ਨੇ ਦੋ ਦੋ ਚੇਪੇ ਮਿੱਟੀ ਲਾਈ, ਆਪਣੇ ਲੇਬਰ ਵਾਲੇ ਸੀਗੇ, ਲਾ ਕੇ ਬਾਗੇ ਨੇ। ਉਹਨਾਂ ਨੂੰ ਕਿਹਾ ਵੀ ਬਜਰੀ ਇੱਥੇ ਮ- ਸੀਮੈਂਟ ਪਾਓ ਮਾੜਾ ਮੋਟਾ। ਹਾਂ, ਉਹ ਕਹਿੰਦੇ ਅਸੀਂ ਸਾਡੇ ਕੋਲ ਤਾਂ ਹੈ ਨਹੀਂ। ਯਾਰ ਦੇਖੋ ਤੁਸੀਂ, ਮੈਂ ਇਹ- ਤੁਹਾਨੂੰ ਇਹ ਵੀਡੀਓ ਕਾਲ ਲਾ ਕੇ ਦਿਖਾਉਂਦੇ, ਪਾਣੀ ਦੇਖੋ ਇਹਦਾ ਕਿੰਨਾ ਜ਼ਿਆਦਾ ਬਹਿ ਗਿਆ ਝੋਨੇ ਦੇ, ਮੇਰੇ ਉੱਪਰ ਦੀ ਫ- ਫਿਰਦਾ ਜੀਰੀ ਦੇ ਪਾਣੀ ਬਿਲਕੁਲ। ਉਹਦੇ ਹੋ ਗਿਆ, ਦੁਬਾਰਾ ਫੇਰ ਹੋ ਗਿਆ ਤਾਂ ਫਿਰ ਮਰ ਜਾਣੇ ਯਾਰ, ਮੈਂ ਕੀ ਕਰੂੰ ਦੱਸੋ ਪਹਿਲਾਂ ਮੈਨੂੰ। ਹਾਂਜੀ ਯਾਰ, ਉਹਨਾਂ ਪਰਮਿੰਦਰ ਨੰਬਰ ਦਿਓ ਸਰ ਮੈਨੂੰ ਮਾੜਾ ਜਿਹਾ ਦੇ ਸਕਦੇ ਹੋ? ਹਾਂਜੀ, ਦਿਓ ਨੰਬਰ ਦਿਓ ਪਰਮਿੰਦਰ ਦਾ। ਹਾਂਜੀ, ਭੇਜ ਦਿਓ।
ਦੱਸਣਯੋਗ ਹੈ, ਜਿਹੜਾ ਪੁਲ ਇੰਨੀ ਮਿਹਨਤ ਤੇ ਇੰਨਾ ਪੈਸਾ ਖਰਚ ਕਰਕੇ ਬਣਾਇਆ, ਉਹ 'ਚ ਅਣਗਹਿਲੀ ਇਹ ਵਰਤੀ ਗਈ ਹੈ ਵੀ ਦੇਖੋ ਆਹ ਪਾਣੀ ਜਾ ਰਿਹਾ ਥੱਲੇ, ਪੁਲ ਦੇ ਥੱਲੇ ਪਾਣੀ ਪੈ ਰਿਹਾ, ਇਹ ਹੋਰ ਕਿਤੇ ਪਾਸੇ ਨਹੀਂ ਜਾ ਰਿਹਾ।
ਵੀਹ ਲੱਖ ਦਾ ਪ੍ਰੋਜੈਕਟ ਆ ਕਹਿੰਦੇ ਇਹਦਾ ਪੁਲ ਦਾ।
ਹਾਂਜੀ, ਲੱਖਾਂ ਰੁਪਈਆ ਲਾ ਕੇ ਪੁਲ ਬਣਾਇਆ, ਇਸ ਹਿਸਾਬ ਨਾਲ ਤਾਂ ਪੁਲ ਅੱਜ ਇਹ ਟੁੱਟ ਜਾਵੇਗਾ।
ਕਹਿੰਦਾ ਕਾਂਗਰਸ ਸਰਕਾਰ ਦੇ ਬਾਦਲ ਸਰਕਾਰ ਕਹਿੰਦਾ ਪੈਸੇ ਬਣਾਈ ਜਾਂਦੀ ਹੈ।
ਪੁਲ ਦੇ ਥੱਲੇ ਜੋ ਪਾਣੀ ਪੈਂਦਾ ਨਾ, ਉਹ ਪੁਲ ਦੇ ਥੱਲੇ ਪਾਣੀ ਪੈਣ ਕਾਰਨ ਆ ਦੇਖੋ ਤੇੜ ਛੱਡ ਵੀ ਦਿੱਤੀ ਪੁਲ ਨੇ।
ਆ ਜਦੋਂ ਗੱਡੀ ਲੰਘੂ ਦੇਖਿਓ।
ਤੇ ਗੱਡੀ ਲੰਘੂ ਉਧਰ ਉਧਰ ਵੈਸੇ ਤੇ ਬਿਲਕੁਲ ਨਹੀਂ ਹੈਗਾ ਉਹ ਪਛਾਣ।
ਇਹਦਾ ਮਤਲਬ ਇਹ ਆ ਵੀ ਦੇਖਿਓ ਅੱਜ ਸ਼ਾਮ ਤੱਕ ਇਹ ਪੁਲ ਨੇ ਟੁੱਟ ਜਾਣਾ। ਉਹ ਪੁ- ਪੁਲ ਬਣਦਾ ਕਰਕੇ ਜਿੱਥੇ ਉਹ ਗੱਡੀ ਫਸੀ ਹੋਈ ਆ, ਆਹ ਦੇਖੋ।